ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਆਏ ਆਪਾਂ ਬਾਈ ਕੋਲੇ, ਤੁਹਾਨੂੰ ਕਬੂਤਰਾਂ ਦੇ ਦਰਸ਼ਨ ਕਰਾਉਣੇ ਆ ਬਾਈ, ਪੁਰਾਣੀਆਂ ਨਸਲਾਂ ਤੇ ਪੂਰੇ ਟੌਪ ਤੇ ਤੇ ਦਰਸ਼ਨ ਕਰਿਓ ਤੇ ਮੈਨੂੰ ਦੱਸਿਓ ਕਿਵੇਂ ਲੱਗੇ, ਠੀਕ ਆ। ਆ ਬੈਠੇ ਦੇਖੋ, ਵਿੱਚੋਂ ਤੁਹਾਨੂੰ ਪਿਓਰ ਮੀਰਾਬ ਦਿਖਾਉਣਾ ਮੈਂ, ਮੀਰਾਬਾਂ ਚੋਂ ਕਹਿੰਦੇ ਆ ਨਾ ਮੀਰਾਬ, ਮੀਰਾਬ ਦਿਖਾਉਣਾ ਅੱਜ, ਕਰਿਓ ਚੈੱਕ ਕਰਾਂ। ਲੈ ਮਿੱਤਰੋ ਆਹ ਕਰੋ ਚੈੱਕ, ਲੋਕ ਕਹਿੰਦੇ ਮੀਰਾਬ ਮੀਰਾਬ, ਆਹ ਬੈਠੇ ਨੇ ਦੇਖੋ ਪਿਓਰ, ਛੋਟੀ ਜਿਹੀ ਕੱਦ ਦੇ ਆ, ਪਿੱਛੋਂ ਮੁੱਠੀ ਚ ਅੱਗੋਂ ਚੌੜੇ। ਤੇ ਬਾਕੀ ਬਾਈ ਨੂੰ ਆ ਜਾਣ ਤੋਂ ਪਰ ਪੁਰ ਸਾਰੇ ਦਿਖਾਊਂਗਾ, ਇੱਕ ਵਾਰੀ ਦਰਸ਼ਨ ਕਰ ਲਓ ਸਾਰੇ ਜਾਨਵਰਾਂ ਦੇ। ਆ ਬੈਠੇ ਲਾਲ ਸੀਨੇ, ਹੂੰ ਪੂਰੇ ਚੰਗੇ ਬਲੱਡ ਰੱਖੇ ਹੋਏ ਨੇ ਬਾਈ ਨੇ। ਤੇ ਕਰੋ ਚੈੱਕ ਟੀਰਾ ਮਿੱਤਰੋ, ਆਹ ਦਾੜੀ ਵਾਲੇ ਮਤਲਬ ਗਲਬੇ ਕਹਿ ਦਿੰਦਾ ਕੋਈ, ਕੋਈ ਦਾੜੀ ਵਾਲੇ ਕਹਿ ਦਿੰਦਾ ਆ ਜਾਂਦੀ। ਤੇ ਆਹ ਲਾਲ ਸਿਰਾ ਬੈਠਾ, ਚਿੱਟੀਆਂ ਅੱਖਾਂ ਦਾ, ਖਾਰੀ ਜੀ ਅੱਖ ਦਾ ਬਈ, ਬਾਹਲੇ ਸਿਰਾ ਉੱਡਦੇ ਨੇ। ਆਹ ਬੈਠੀ ਦਾੜੀ ਵਾਲੇ, ਮੈਂ ਤੁਹਾਨੂੰ ਦਾੜੀ ਵਾਲੀ ਕਹਿਣਾ, ਥੋੜ੍ਹੇ ਡਰਦੇ ਨੇ ਨਵਾਂ ਬੰਦਾ ਕਰਕੇ। ਆ ਬੈਠੇ ਦੇਖੋ, ਉਹ ਟੀਰਾ ਦੇਖੋ, ਕਿਆ ਬਾਤ ਆ। ਬਾਕੀ ਆਉਣ ਦੋ ਬਾਈ ਨੂੰ ਤੇ ਫਿਰ ਕਰਾਉਣਾ ਚੈੱਕ ਤੁਹਾਨੂੰ, ਤੇ ਦੇਖ ਕੇ ਮੈਨੂੰ ਦੱਸਿਓ ਵੀ ਕਿਵੇਂ ਲੱਗੇ ਜਾਨਵਰ, ਤੇ ਕਮੈਂਟ ਜ਼ਰੂਰ ਕਰਿਓ, ਠੀਕ ਆ ਸਾਰੇ ਮੇਰੇ ਭਰਾ। ਤੇ ਇੱਕ ਅੱਜ ਕੱਲ੍ਹ ਜਿਹੜੀਆਂ ਬਿਮਾਰੀਆਂ ਚੱਲ ਰਹੀਆਂ ਬਾਈ, ਉਹਨਾਂ ਦਾ ਵੀ ਜ਼ਰੂਰ ਦੱਸਾਂਗੇ ਇਲਾਜ ਤੁਹਾਨੂੰ। ਆਹ ਛੋਟਾ ਜਿਹਾ ਦੇਖੋ ਗਿਟਕੂ ਜਿਹਾ, ਪੈਰ ਤੇ ਡੱਕੇ ਨੇ, ਕਰਾਵਾਂਗੇ। ਆਹ ਥੋੜ੍ਹਾ ਜਿਹਾ ਹੋ ਰਿਹਾ ਵਿਚਾਰਾ ਠੰਡਾ ਹੋ ਜਾਊਗਾ ਸੈੱਟ। ਇੱਕ ਹੋਰ ਚੀਜ਼ ਕਬੂਤਰਾਂ ਵਾਸਤੇ ਮਿੱਟੀ ਵਾਲਾ ਕੂਲਰ ਬਈ, ਗਰਮੀਆਂ 'ਚ ਬਾਜ਼ੀਆਂ ਵੇਲੇ ਪਾਣੀ ਇਹਦੇ 'ਚੋਂ ਭਰ ਕੇ ਪਾਉਂਦੇ ਆ ਕਬੂਤਰਾਂ ਨੂੰ। ਸਾਰੇ ਨਾਲੋਂ ਵਧੀਆ ਬਈ, ਪਾਣੀ ਠੰਡਾ ਰਹਿੰਦਾ, ਤਸੀਰ ਠੰਡੀ ਰਹਿੰਦੀ ਹੈ। ਮਿੱਟੀ ਦਾ ਭਾਂਡਾ ਤੇ ਮਿੱਟੀ ਵਾਲੇ ਕੈਂਪਰ ਨੇ ਬਾਈ ਨੇ ਰੱਖਿਆ ਹੋਇਆ ਕਬੂਤਰਾਂ ਵਾਸਤੇ। ਆਹ ਜਾਲ ਆ ਬਾਈ ਦਾ, ਬੈਠੇ ਵਿੱਚ ਜਾਨਵਰ। ਮਿੱਤਰੋ ਇਹਦੇ ਕਰੋ ਦਰਸ਼ਨ, ਚਿੱਟੀਆਂ ਦਾ ਤੇ ਇੱਕ ਖੱਟਾ ਟੀਰ ਪੈਂਦਾ ਚਿੱਟੀਆਂ ਦਾ। ਇਹਦੇ ਪੱਲੇ ਦਿਖਾਈ ਬਾਈ, ਦੇਖੋ ਚੀਜ਼ ਮਸਤਾਦ, ਨਾਲੇ ਉੱਡਦਾ ਖੜਕੇ ਤੇ ਤੇਜ਼ ਘੁੰਮਦਾ ਹਨਾ ਥਾਂ ਤੇ।
ਇਹਨਾਂ ਦਾ ਕੋਈ ਮੁੱਲ ਹੀ ਨਹੀਂ।
ਲੈ ਕਰੋ ਦਰਸ਼ਨ ਮਿੱਤਰੋ, ਨੂੰ ਐਂ ਕਰਾਉਣੇ ਆ। ਲੈ ਮਿੱਤਰੋ ਕਰੋ ਦਰਸ਼ਨ। ਸ਼ਾਖੇ
ਪਿਓਰ ਮੀਰਾ ਵਾ।
ਪਿਓਰ ਮੀਰਾਬ ਕਹਿੰਦੇ ਨਾ, ਮੀਰਾਬ ਆਹ ਨੇ ਬਈ। ਦੇਖੋ ਪਿਓਰ, ਦੂਰੋਂ ਦੱਸਦੀ ਆ ਵੀ ਹਾਂ ਮੈਂ ਹੈਗੀ ਆ। ਇੱਕ ਉਹ ਬੈਠੀ ਜਮਾ ਪਿਓਰ। ਆਹ ਦੇਖੋ ਲਾਲ ਸਿਰਾ, ਚਿੱਟੀਆਂ ਦਾ ਨਾ ਇਹ, ਚਿੱਟੀਆਂ ਦਾ ਹਨਾ, ਖਾਰੀ ਜੀ ਅੱਖ, ਚਿੱਟੀਆਂ ਦਾ ਨਾ ਲਾਲ ਸਿਰਾ, ਇਹ ਚਿੱਟੀਆਂ ਦਾ।
ਖੱਟੀਆਂ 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 ਦਾ।
ਆਹ ਦੇਖੋ ਮਿੱਤਰੋ ਚੀਜ਼ ਦੇਖੋ।
ਰਾਜਨ ਵਾਲੇ ਕਬੂਤਰ ਅੱਖਾਂ ਇਹੋ ਜਿਹੀ ਰੱਖਦੇ ਨੇ।
ਆਹ ਦੇਖੋ ਦਾੜੀ ਵਾਲਾ, ਕਈ ਗਲਬਾ ਕਹਿੰਦੇ ਨੇ ਇਹ ਦਾੜੀ ਵਾਲਾ। ਉਹ ਕਿਹੜਿਆਂ ਚੋਂ ਹੈ?
ਹੂੰ
ਉਹ ਦਾੜੀ ਵਾਲਾ, ਉਹ ਲਾਲ ਸਿਰਾ ਥੱਲੇ ਥੱਲੇ ਬੈਠਾ ਦੇਖ, ਉਹ ਖੂੰਜੇ 'ਚ। ਆਹਾ ਹਾਂ
ਆਹਾ, ਕਬੂਤਰ ਤਾਂ ਪੁੰਨੂ ਵਾਲਿਆਂ ਦੀ ਹੈ ਇਹ। ਪੁੰਨੂ ਤੇ ਆਪਣੇ ਉਹਨਾਂ ਦੀ ਮਿੱਕੀ ਗਾਮੀ ਵਾਲਿਆਂ ਕੀ ਕਬੂਤਰੀ ਆ, ਗਾਮੀ ਵਾਲਿਆਂ ਦੀ ਕਬੂਤਰੀ ਆਈ ਹੋਈ ਸੀ।
ਦੇਖੋ ਬਾਬੇ ਆਹ ਚੀਜ਼ ਦੇਖੋ ਇਹਦੀ। ਇਹ ਕਿਸੇ ਕਿਸੇ ਕੋਲ ਹੀ ਦੇਖਿਆ ਬਈ, ਟਾਵਾਂ ਟੱਲਾ ਹੀ ਦੇਖਿਆ ਕਿਸੇ ਕੋਲ ਇਹ।
ਉਹ ਆਪਣੇ ਕੋਲ ਤਾਂ ਬਹੁਤ ਆ ਬਈ ਇਹ।
ਆਹ ਦੇਖੋ ਇੱਧਰ, ਆਹ ਚਿੱਟੀਆਂ ਦੀ ਆਹ ਚੀਜ਼ ਦੇਖੋ ਬਈ, ਛੋਟੇ ਜਿਹੇ ਕੱਦ ਦੀ ਆ ਤੇ ਬਾਹਲੀ ਸੁਨੱਖੀ ਆ।
ਨਵੀਆਂ ਪੱਠੀਆਂ
ਤੇ ਆਹ ਕਬੂਤਰ ਆਪਣੇ ਕੋਲੋਂ ਹੁਣ ਬਾਈ ਕੋਲੇ ਵਾਪਸ ਦੇ ਕੇ ਗਏ ਆ। ਚਿੱਟੀਆਂ ਅੱਖਾਂ ਦਾ ਬੱਚੇ ਕਢਾਉਣ ਨੂੰ ਲੈ ਕੇ ਗਏ ਸੀ ਇਹ, ਤੇ ਐਤਕੀ ਬਾਜੀ ਛੱਡਣਾ ਫਿਰ ਬਾਈ ਨੇ ਇਹ ਕਰਕੇ ਸਰ।
ਆ
ਆਹ ਦੇਖੋ ਚੀਜ਼, ਜਮਾਂ ਕਾਲੀ ਗੂੜੀ ਨੀਲੀ ਨੋਕ ਹੈ, ਠੀਕ ਆ, ਉਹੀ ਪਲਕਾਂ ਨੇ, ਉਹੀ ਨੋਕ ਦਾ ਰੰਗ ਹੈ ਬਾਈ।
ਵੱਡੇ ਕਬੂਤਰ ਦਾ ਹਜ਼ਾਰ ਵਾਲੇ ਦਾ।
ਤੇ ਹਜ਼ਾਰ ਵਾਲਿਆਂ ਚੋਂ ਹਜ਼ਾਰ ਵਾਲਿਆਂ ਦੀ ਇੱਕ ਸਾਰਿਆਂ ਨਾਲੋਂ ਵੱਡੀ ਨਿਸ਼ਾਨੀ ਆ ਬਾਈ, ਅੱਖ ਦੇ ਵਿੱਚ ਉੱਤੇ ਕਾਲਾਪਣ ਹੋਊਗਾ ਜਿਵੇਂ ਇਹਦੇ ਆ ਦੇਖੋ ਗੋਲ ਝਗੇਰੇ 'ਚ, ਪਿਓਰ ਹੋਣਗੇ ਜਿਹੜੇ ਹਜ਼ਾਰ ਵਾਲੇ। ਹਾਂਜੀ, ਤੇ ਇੱਕ ਮਿੱਤਰੋ ਅੱਜ ਕੱਲ੍ਹ ਜਿਹੜੀਆਂ ਚੱਲ ਰਹੀਆਂ ਬਿਮਾਰੀਆਂ ਬਾਈ, ਤੇ ਉਹਨਾਂ ਦਾ ਇਲਾਜ ਦੱਸਦਾ ਤੁਹਾਨੂੰ ਭਰਾਵਾਂ ਨੂੰ। ਇੱਕ ਤਾਂ ਬਾਈ ਜਦੋਂ ਮੂੰਹ ਪੱਕ ਜਾਂਦਾ, ਠੀਕ ਆ, ਜਾਂ ਮੂੰਹ ਪੱਕਿਆ ਲਾ ਲਓ ਜਾਂ ਜ਼ੁਕਾਮ ਲੱਗਿਆ ਲਾ ਲਓ, ਇਹਨਾਂ ਦੋਵਾਂ ਵਾਸਤੇ ਵੀਰੇ ਐਜੀ ਸਿਪ ਦੀ ਗੋਲੀ ਢਾਈ ਸੌ ਐਮ ਜੀ ਵਾਲੀ ਲੈ ਲਿਓ, ਠੀਕ ਹੈ। ਉਹਦੇ ਛੇ ਹਿੱਸੇ ਕਰ ਲਿਓ, ਠੀਕ ਹੈ। ਇੱਕ ਹਿੱਸਾ ਸਵੇਰੇ ਸ਼ਾਮ ਦੇਣਾ, ਪਰ ਕਬੂਤਰ ਨੂੰ ਦਾਣਾ ਪਾਣੀ ਹੋਵੇ, ਜਮਾਂ ਭੁੱਖੇ ਢਿੱਡ ਨਹੀਂ ਦੇਣਾ ਬਾਈ। ਜੇ ਭੁੱਖੇ ਢਿੱਡ ਦੇਵੋਗੇ, ਠੀਕ ਹੈ, ਤੇ ਜਾਨਵਰ ਗਲੱਛੂਗਾ, ਉਹ ਤੋਂ ਜ਼ਿਆਦਾ ਬਿਮਾਰ ਹੋਊਗਾ, ਠੀਕ ਹੈ। ਗਲ ਪੱਕੇ ਵਾਸਤੇ ਤੇ ਜ਼ੁਕਾਮ ਵਾਸਤੇ ਐਜੀ ਸਿਪ ਦੀ ਗੋਲੀ ਢਾਈ ਸੌ ਐਮ ਜੀ, ਠੀਕ ਹੈ, ਛੇਵਾਂ ਹਿੱਸਾ ਦੇਣਾ। ਤੇ ਬਈ ਜਿਹੜੀਆਂ ਅੱਖਾਂ ਖਰਾਬ ਹੋ ਜਾਂਦੀਆਂ ਨੇ, ਹੁਣ ਤੁਹਾਨੂੰ ਮੈਂ ਦਿਖਾਉਣਾ, ਜਿਵੇਂ ਇੱਕ ਤਾਂ ਬੈਠੀ ਕਬੂਤਰੀ, ਇਹਦੀ ਹੋ ਗਈ ਸੀ, ਠੀਕ ਹੈ, ਤੇ ਇੱਕ ਆਪਣਾ ਹੋਰ ਸੀਗੀ ਬਾਹਰ ਫਿਰਦੀ ਆ ਉਹ, ਉਹਦੀ ਅੱਖ ਖਰਾਬ ਹੋ ਗਈ ਸੀ ਬਈ, ਠੀਕ ਆ। ਉਹਦੇ ਵਾਸਤੇ ਹਰੀ ਜੀ ਟਿਊਬ ਆਉਂਦੀ ਆ ਬਈ ਮੱਝਾਂ ਦੇ ਥਣਾਂ ਵਾਸਤੇ, ਠੀਕ ਆ, ਮਤਲਬ ਥਣਾਂ 'ਚ ਜੋ ਜ਼ਖਮ ਜ਼ੁਖਮ ਹੋ ਜਾਂਦੇ ਆ ਉਹਦੇ ਵਾਸਤੇ, ਠੀਕ ਆ। ਉਹ ਲਿਆ ਕੇ ਤੁਸੀਂ ਉਹ ਅੱਖ 'ਚ ਲਾ ਦਿਓ, ਅੱਖਾਂ ਸਾਫ਼ ਹੋ ਜਾਂਦੀਆਂ ਬਈ। ਦੋ ਦਿਨ ਲਾਉਂਗੇ, ਤੀਜੇ ਦਿਨ ਅੱਖ ਜਮਾਂ ਸਾਫ਼ ਹੋ ਜੂਗੀ। ਪਰ ਜੇ ਤੁਸੀਂ ਕਹੋ ਵੀ ਉਹਦੇ ਨਾਲ ਜਮਾਂ ਜੜ੍ਹ 'ਚੋਂ ਹੀ ਖਤਮ ਹੋ ਜੂਗੀ, ਉਹ ਨਹੀਂ ਹੁੰਦੀ ਬਈ, ਠੀਕ ਹੈ। ਆਪਾਂ ਕਹੀਏ ਨਾ ਵੀ ਜੇ ਜੜ੍ਹ 'ਚੋਂ ਹੀ ਖਤਮ ਕਰ ਦੂਗੀ ਉਹ, ਵੀ ਮੁੜ ਕੇ ਹੋਣੀ ਨਹੀਂ ਅੱਖ, ਇਹ ਨਹੀਂ ਹੁੰਦਾ ਬਈ। ਫੇਰ ਵੀ ਜੇ ਹੋ ਜਾਂਦੀ ਆ ਤਾਂ ਸਾਰਿਆਂ ਨਾਲੋਂ ਵਧੀਆ ਬੈਸਟ ਇਲਾਜ ਉਸੇ ਦਾ ਹੀ ਹੈ। ਬਾਕੀ ਆਈ ਡਰੋਪਾਂ ਦਾ ਵੀ ਹੈਗਾ ਕਈਆਂ ਦਾ, ਪਰ ਅੱਜ ਕੱਲ੍ਹ ਆਈ ਡਰੋਪ ਬਈ ਇੱਕ ਪਹਿਲਾਂ ਆਉਂਦਾ ਹੁੰਦਾ ਸੀ, ਉਹਦਾ ਮੈਂ ਨਾਂ ਭੁੱਲ ਗਿਆ, ਉਹ ਸਾਰਿਆਂ ਨਾਲੋਂ ਬੈਸਟ ਸੀਗਾ, ਪਰ ਅੱਜ ਕੱਲ੍ਹ ਹਰੀ ਟਿਊਬ ਵੀ ਬੈਸਟ ਆ ਬਈ ਸਾਰੀ। ਸੋ ਅੱਜ ਇਹਨਾਂ ਨੂੰ ਦਵਾਈ ਲਾਤੀ ਆਪਾਂ, ਪੱਟਣੇ ਨੇ ਜਿਹੜੇ, ਠੀਕ ਆ, ਦਸ ਦਿਨ ਪਹਿਲਾਂ ਹੀ ਆਪਾਂ ਦਵਾਈ ਲਾਤੀ, ਤੇ ਹੁਣ ਇਹਨਾਂ ਦੀ ਜਿਹੜੀ ਖੁਰਾਕ ਸ਼ੁਰੂ ਕਰਾਂਗੇ ਜਾਂ ਪੱਟਾਂਗੇ, ਸਾਰਾ ਕੁਝ ਤੁਹਾਡੇ ਭਰਾਵਾਂ ਨਾਲ ਸ਼ੇਅਰ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰਿਓ, ਠੀਕ ਹੈ। ਤੇ ਲਵ you ਆ ਮੇਰੇ ਸਾਰੇ ਭਰਾਵਾਂ ਨੂੰ। ਤੇ ਇੱਕ ਆਹ ਜੋੜੀ ਆ, ਠੀਕ ਆ, ਆਪਾਂ ਭਰਾ ਨੂੰ ਗਿਫਟ ਦਿੱਤੀ ਆ ਬਾਈ, ਬਾਹਰ ਨੇ, ਇੰਗਲੈਂਡ 'ਚ ਨੇ, ਠੀਕ ਆ, ਉਹਨਾਂ ਕੋਲੇ ਚੱਲੇ ਆਪਣੇ ਰੱਤੇ ਇਹ, ਠੀਕ ਆ, ਭੈਣ ਭਾਈ ਨੇ ਦੋਹੇ, ਠੀਕ ਆ, ਇਹ ਜੋੜਾ ਹੀ ਚੱਲਿਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰਿਓ, ਤੇ ਜੇ ਕਬੂਤਰ ਆਪਣੇ ਸੇਲ ਵਾਲੇ ਆ ਬਈ, ਜੇ ਕਿਸੇ ਨੂੰ ਚਾਹੀਦੇ ਹੋਏ ਤਾਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਲਿਓ। ਇੰਸਟਾਗ੍ਰਾਮ I D ਆਪਣੀ ਮਰ ਜਾਣਾ ਗਿੱਲ ਤੇ, ਉਹਦੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ, ਠੀਕ ਹੈ। ਸੋ ਲਵ you ਆ ਸਾਰੇ ਭਰਾਵਾਂ ਨੂੰ ਬਈ।